ਭਾਈ ਅੱਜ ਆ ਨਕਲੀ ਜਿਹੜੇ ਬਣੇ ਹੋਏ ਆ, ਬਾਬਿਆਂ ਦੀ ਰੀਸ ਕਰਦੇ ਆ, ਇਹ ਅੱਜ ਫੜੇ ਆ ਇੱਧਰ ਦੋ ਜਣੇ। ਉਹਨਾਂ ਦਾ ਮਹਾਰਾਜ ਨੇ ਬਖਸ਼ਿਸ਼ ਕੀਤੀ ਹੋਈ ਆ। ਇਹ ਅੱਜ ਇੱਧਰ 12 ਨੰਬਰ ਵਾਰਡ ਦੇ ਵਿੱਚ ਮੰਗਦੇ ਫਿਰਦੇ ਸੀਗੇ, 12 ਤੇ 11 ਨੰਬਰ ਵਾਰਡ ਦੇ ਵਿੱਚ। ਬਾਬਾ ਜੀ ਡੇਰਾ ਮਹੰਤ ਲੈਚ ਜੀ ਵੱਲੋਂ ਔਰ ਬਾਬਾ ਰਾਜੂ ਜੀ।
ਬਾਬਾ ਰਾਜੂ ਜੀ ਦੀ ਚੇਲਾ। ਇਹ ਚੰਗੇ ਭਲੇ ਮੁੰਡੇ ਆ, ਮੇਰੇ ਸ਼ਹਿਰ ਵਾਸੀ ਵੀ ਖੜੇ ਆ, ਇੱਥੇ ਪਾਉਂਦੇ ਆ ਗੰਦ ਤੇ ਬਸ ਜੋ ਸਾਡਾ ਹੁੰਦਾ ਸੀ ਕਰ ਦਿੱਤਾ।
ਤਾਂ ਅਕਸਰ ਹੀ ਖਬਰਾਂ ਸਾਹਮਣੇ ਆਉਂਦੀਆਂ ਜਦੋਂ ਫੇਕ ਮਹੰਤ, ਜਿਹੜੇ ਕਿ ਫਰਜ਼ੀ ਨਕਲੀ ਮਹੰਤ ਬਣ ਕੇ ਉਹ ਲੋਕਾਂ ਦੇ ਘਰਾਂ 'ਚ ਵਧਾਈ ਮੰਗਣ ਆਉਂਦੇ ਨੇ, ਉਸ ਤੋਂ ਬਾਅਦ ਕਈ ਵਾਰੀ ਲੋਕਾਂ ਦੇ ਅੜਿੱਕੇ ਵੀ ਆ ਜਾਂਦੇ ਨੇ। ਅਜਿਹੀ ਇੱਕ ਹੋਰ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਹੈ, ਜਿਹੜੀ ਕਿ ਜਗਰਾਉਂ ਦੀ ਦੱਸੀ ਜਾ ਰਹੀ ਹੈ, ਜਿੱਥੇ ਕਿ ਕੁਝ ਨਕਲੀ ਮਹੰਤ ਬਣ ਕੇ ਜਿਹੜਾ ਉਹ ਮੰਗ ਰਹੇ ਸੀਗੇ, ਲੋਕਾਂ ਦੇ ਘਰ ਜਾ ਕੇ ਵਧਾਈ ਮੰਗ ਰਹੇ ਸੀਗੇ, ਜਿਸ ਤੋਂ ਬਾਅਦ ਜਦੋਂ ਅਸਲੀ ਮਹੰਤਾਂ ਦੇ ਅੜਿੱਕੇ ਚੜ੍ਹ ਜਾਂਦੇ ਨੇ ਤਾਂ ਉਸ ਤੋਂ ਬਾਅਦ ਉਹਨਾਂ ਦੀ ਚੰਗੀ ਛਿੱਤਰਪ੍ਰੇਡ ਵੀ ਕੀਤੀ ਜਾਂਦੀ, ਉਸ ਤੋਂ ਬਾਅਦ ਸਿਰ ਵੀ ਉਹਨਾਂ ਦੇ ਮੁੰਨ ਦਿੱਤੇ ਜਾਂਦੇ ਨੇ। ਤਾਂ ਵੀਡੀਓ ਤੁਹਾਨੂੰ ਦਿਖਾ ਰਿਹਾ, ਇਹ ਲਗਾਤਾਰ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜਿਹੜੀ ਹੈ ਉਹ ਵਾਇਰਲ ਹੋ ਰਹੀ ਹੈ ਤੇ ਜਗਰਾਉਂ ਦੀ ਇਹ ਵੀਡੀਓ ਦੱਸੀ ਜਾਏ। ਜਗਰਾਉਂ ਦੇ ਵਾਰਡ ਨੰਬਰ 12 ਦੇ ਵਿੱਚ ਉਸ ਵੇਲੇ ਹੰਗਾਮਾ ਹੋ ਗਿਆ ਜਦੋਂ ਇਸ ਵਾਰਡ ਦੇ ਵਿੱਚ ਲੋਕਾਂ ਕੋਲੋਂ ਧੱਕੇ ਨਾਲ ਵਧਾਈ ਮੰਗਦੇ ਨਕਲੀ ਮਹੰਤਾਂ ਨੂੰ ਅਸਲੀ ਮਹੰਤਾਂ ਨੇ ਮੌਕੇ ਤੇ ਫੜ ਲਿਆ ਤੇ ਉਹਨਾਂ ਦੀ ਛਿੱਤਰਪ੍ਰੇਡ ਕਰਦੇ ਹੋਏ ਉਹਨਾਂ ਦੇ ਸਿਰ ਵੀ ਮੁੰਨ ਦਿੱਤੇ ਗਏ। ਪੂਰੀ ਘਟਨਾ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਹੈ। ਇਸ ਮੌਕੇ ਤੇ ਪੂਰੀ ਗੱਲਬਾਤ ਕਰਦੇ ਜਗਰਾਉਂ ਇਲਾਕੇ ਦੇ ਸਾਰੇ ਮਹੰਤਾਂ ਦੇ ਮੁੱਖ ਸੇਵਾਦਾਰ ਰਾਜੂ ਬਾਬਾ ਮਹੰਤ ਨੇ ਦੱਸਿਆ ਕਿ ਉਹਨਾਂ ਦੇ ਮਹੰਤ ਤਾਂ ਲੋਕਾਂ ਕੋਲੋਂ ਖੁਸ਼ੀ ਨਾਲ ਵਧਾਈ ਮੰਗਦੇ ਨੇ ਤੇ ਮੰਦਿਰ ਬਣਾਉਣ ਤੇ ਗਊਸ਼ਾਲਾ ਚਲਾਉਣ ਵਰਗੇ ਕੰਮ ਕਰਦੇ ਨੇ, ਪਰ ਅਜਿਹੇ ਨੌਜਵਾਨ ਨਕਲੀ ਮਹੰਤ ਬਣ ਕੇ ਲੋਕਾਂ ਕੋਲੋਂ ਧੱਕੇ ਨਾਲ ਪੈਸੇ ਲੁੱਟਦੇ ਨੇ ਤੇ ਰਾਤ ਨੂੰ ਕਈ ਵਾਰ ਹੋਰ ਜ਼ੁਲਮ ਵੀ ਕਰ ਜਾਂਦੇ ਨੇ। ਉਹਨਾਂ ਇਹ ਵੀ ਕਿਹਾ ਕਿ ਅਜੇ ਤੱਕ ਉਹਨਾਂ ਦੇ ਬੱਚਿਆਂ ਨੇ ਸਿਰਫ ਇਹਨਾਂ ਦੇ ਸਿਰ ਮੁੰਨੇ ਨੇ, ਜੇਕਰ ਅਜੇ ਵੀ ਅਜਿਹੇ ਨੌਜਵਾਨ ਨਕਲੀ ਮਹੰਤ ਬਣਨ ਤੋਂ ਬਾਜ਼ ਨਹੀਂ ਆਏ ਤਾਂ ਫਿਰ ਇਹਨਾਂ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਕੀ ਕੀ ਕੁਝ ਕਿਹਾ, ਤੁਹਾਨੂੰ ਸੁਣਾ ਦਿੰਦੇ ਹਾਂ।
क्या आप कनाडा एंड अमेरिका में हैं और आप अपना डेंटल ट्रीटमेंट भी करवाना चाहते हैं and you are also planning a trip to India? So we have one of the best and the top most dental clinic situated in the heart of Chandigarh and Mohali, जहां हम ये सारे प्रोसीजर्स पेनलेस तरीके से तो करते ही हैं, rather we try our best कि शॉर्ट ड्यूरेशन ऑफ टाइम में भी खत्म हो जाए, जिसके लिए हम हाई एंड टेक्नोलॉजी यूज़ करते हैं, चाहे वो डेंटल इम्प्लांट्स हो, स्माइल मेकओवर हो या इनविजिबल ब्रेसेस हो। We try our best to finish your case in the best possible way.
ਭਾਈ ਅੱਜ ਆ ਨਕਲੀ ਜਿਹੜੇ ਬਣੇ ਹੋਏ ਆ, ਬਾਬਿਆਂ ਦੀ ਰੀਸ ਕਰਦੇ ਆ, ਇਹ ਅੱਜ ਫੜੇ ਆ ਇੱਧਰ ਦੋ ਜਣੇ। ਉਹਨਾਂ ਦਾ ਮਹਾਰਾਜ ਨੇ ਬਖਸ਼ਿਸ਼ ਕੀਤੀ ਹੋਈ ਆ।
ਇਹ ਅੱਜ ਇੱਧਰ 12 ਨੰਬਰ ਵਾਰਡ ਦੇ ਵਿੱਚ ਮੰਗਦੇ ਫਿਰਦੇ ਸੀਗੇ, 12 ਤੇ 11 ਨੰਬਰ ਵਾਰਡ ਦੇ ਵਿੱਚ। ਬਾਬਾ ਜੀ ਡੇਰਾ ਮਹੰਤ ਲੈਚ ਜੀ ਵੱਲੋਂ ਔਰ ਬਾਬਾ ਰਾਜੂ ਜੀ।
ਜਗਰਾਉਂ ਮਹੰਤ ਤੋਂ ਬਾਬਾ ਰਾਜੂ ਜੀ ਦੀ ਚੇਲਾ। ਇਹ ਚੰਗੇ ਭਲੇ ਮੁੰਡੇ ਆ, ਮੇਰੇ ਸ਼ਹਿਰ ਵਾਸੀ ਵੀ ਖੜੇ ਆ, ਇੱਥੇ ਪਾਉਂਦੇ ਆ ਗੰਦ ਤੇ ਬਸ ਜੋ ਸਾਡਾ ਹੁੰਦਾ ਸੀ ਕਰ ਦਿੱਤਾ।
ਤਾਂ ਅਕਸਰ ਹੀ ਖਬਰਾਂ ਸਾਹਮਣੇ ਆਉਂਦੀਆਂ ਜਦੋਂ ਫੇਕ ਮਹੰਤ, ਜਿਹੜੇ ਕਿ ਫਰਜ਼ੀ ਨਕਲੀ ਮਹੰਤ ਬਣ ਕੇ ਉਹ ਲੋਕਾਂ ਦੇ ਘਰਾਂ 'ਚ ਵਧਾਈ ਮੰਗਣ ਆਉਂਦੇ ਨੇ, ਉਸ ਤੋਂ ਬਾਅਦ ਕਈ ਵਾਰੀ ਲੋਕਾਂ ਦੇ ਅੜਿੱਕੇ ਵੀ ਆ ਜਾਂਦੇ ਨੇ। ਅਜਿਹੀ ਇੱਕ ਹੋਰ ਵੀਡੀਓ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਹੈ, ਜਿਹੜੀ ਕਿ ਜਗਰਾਉਂ ਦੀ ਦੱਸੀ ਜਾ ਰਹੀ ਹੈ, ਜਿੱਥੇ ਕਿ ਕੁਝ ਨਕਲੀ ਮਹੰਤ ਬਣ ਕੇ ਜਿਹੜਾ ਉਹ ਮੰਗ ਰਹੇ ਸੀਗੇ, ਲੋਕਾਂ ਦੇ ਘਰ ਜਾ ਕੇ ਵਧਾਈ ਮੰਗ ਰਹੇ ਸੀਗੇ, ਜਿਸ ਤੋਂ ਬਾਅਦ ਜਦੋਂ ਅਸਲੀ ਮਹੰਤਾਂ ਦੇ ਅੜਿੱਕੇ ਚੜ੍ਹ ਜਾਂਦੇ ਨੇ ਤਾਂ ਉਸ ਤੋਂ ਬਾਅਦ ਉਹਨਾਂ ਦੀ ਚੰਗੀ ਛਿੱਤਰਪ੍ਰੇਡ ਵੀ ਕੀਤੀ ਜਾਂਦੀ, ਉਸ ਤੋਂ ਬਾਅਦ ਸਿਰ ਵੀ ਉਹਨਾਂ ਦੇ ਮੁੰਨ ਦਿੱਤੇ ਜਾਂਦੇ ਨੇ। ਤਾਂ ਵੀਡੀਓ ਤੁਹਾਨੂੰ ਦਿਖਾ ਰਿਹਾ, ਇਹ ਲਗਾਤਾਰ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜਿਹੜੀ ਹੈ ਉਹ ਵਾਇਰਲ ਹੋ ਰਹੀ ਹੈ ਤੇ ਜਗਰਾਉਂ ਦੀ ਇਹ ਵੀਡੀਓ ਦੱਸੀ ਜਾਏ। ਜਗਰਾਉਂ ਦੇ ਵਾਰਡ ਨੰਬਰ 12 ਦੇ ਵਿੱਚ ਉਸ ਵੇਲੇ ਹੰਗਾਮਾ ਹੋ ਗਿਆ ਜਦੋਂ ਇਸ ਵਾਰਡ ਦੇ ਵਿੱਚ ਲੋਕਾਂ ਕੋਲੋਂ ਧੱਕੇ ਨਾਲ ਵਧਾਈ ਮੰਗਦੇ ਨਕਲੀ ਮਹੰਤਾਂ ਨੂੰ ਅਸਲੀ ਮਹੰਤਾਂ ਨੇ ਮੌਕੇ ਤੇ ਫੜ ਲਿਆ ਤੇ ਉਹਨਾਂ ਦੀ ਛਿੱਤਰਪ੍ਰੇਡ ਕਰਦੇ ਹੋਏ ਉਹਨਾਂ ਦੇ ਸਿਰ ਵੀ ਮੁੰਨ ਦਿੱਤੇ ਗਏ। ਪੂਰੀ ਘਟਨਾ ਸੋਸ਼ਲ ਮੀਡੀਆ ਤੇ ਲਗਾਤਾਰ ਵਾਇਰਲ ਹੋ ਰਹੀ ਹੈ। ਇਸ ਮੌਕੇ ਤੇ ਪੂਰੀ ਗੱਲਬਾਤ ਕਰਦੇ ਜਗਰਾਉਂ ਇਲਾਕੇ ਦੇ ਸਾਰੇ ਮਹੰਤਾਂ ਦੇ ਮੁੱਖ ਸੇਵਾਦਾਰ ਰਾਜੂ ਬਾਬਾ ਮਹੰਤ ਨੇ ਦੱਸਿਆ ਕਿ ਉਹਨਾਂ ਦੇ ਮਹੰਤ ਤਾਂ ਲੋਕਾਂ ਕੋਲੋਂ ਖੁਸ਼ੀ ਨਾਲ ਵਧਾਈ ਮੰਗਦੇ ਨੇ ਤੇ ਮੰਦਰ ਬਣਾਉਣ ਤੇ ਗਊਸ਼ਾਲਾ ਚਲਾਉਣ ਵਰਗੇ ਕੰਮ ਕਰਦੇ ਨੇ, ਪਰ ਅਜਿਹੇ ਨੌਜਵਾਨ ਨਕਲੀ ਮਹੰਤ ਬਣ ਕੇ ਲੋਕਾਂ ਕੋਲੋਂ ਧੱਕੇ ਨਾਲ ਪੈਸੇ ਲੁੱਟਦੇ ਨੇ ਤੇ ਰਾਤ ਨੂੰ ਕਈ ਵਾਰ ਹੋਰ ਜ਼ੁਲਮ ਵੀ ਕਰ ਜਾਂਦੇ ਨੇ। ਉਹਨਾਂ ਇਹ ਵੀ ਕਿਹਾ ਕਿ ਅਜੇ ਤੱਕ ਉਹਨਾਂ ਦੇ ਬੱਚਿਆਂ ਨੇ ਸਿਰਫ ਇਹਨਾਂ ਦੇ ਸਿਰ ਮੁੰਨੇ ਨੇ, ਜੇਕਰ ਅਜੇ ਵੀ ਅਜਿਹੇ ਨੌਜਵਾਨ ਨਕਲੀ ਮਹੰਤ ਬਣਨ ਤੋਂ ਬਾਜ਼ ਨਹੀਂ ਆਏ ਤਾਂ ਫਿਰ ਇਹਨਾਂ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਕੀ ਕੀ ਕੁਝ ਕਿਹਾ, ਤੁਹਾਨੂੰ ਸੁਣਾ ਦਿੰਦੇ ਹਾਂ।
क्या आप कनाडा एंड अमेरिका में हैं और आप अपना डेंटल ट्रीटमेंट भी करवाना चाहते हैं and you are also planning a trip to India? So we have one of the best and top most dental clinic situated in the heart of Chandigarh and Mohali, जहां हम ये सारे प्रोसीजर्स पेनलेस तरीके से तो करते ही हैं, rather we try our best कि शॉर्ट ड्यूरेशन ऑफ टाइम में भी खत्म हो जाए, जिसके लिए हम हाई एंड टेक्नोलॉजी यूज़ करते हैं, चाहे वो डेंटल इम्प्लांट्स हो, स्माइल मेकओवर हो या इनविजिबल ब्रेसेस हो। We try our best to finish your case in the best possible way.